ਪੁੱਤ, ਮੈਂ ਤੈਨੂੰ ਦੱਸਾਂ ਵੀ ਮੇਰੇ ਤੇ ਨਾ ਕਿਸੇ ਨੇ ਕੁਛ ਕੀਤਾ ਕਰਾਇਆ ਈ। ਆਹ ਸਾਡੇ ਸਾਰੇ ਟੱਬਰ ਤੇ ਈ ਕੀਤਾ ਕਰਾਇਆ ਕਿਸੇ ਨੇ ਕੁਛ। ਸਰਦਾ ਸੀ ਕੋਈ? ਆਹ, ਕਿਸੇ ਨੇ ਤਾਂ ਬੰਨ੍ਹ ਈ ਲਾ ਤੇ ਕਿ ਪੁੱਤ। ਜਦੋਂ ਮੈਂ ਉੱਠੀ ਤੇ ਮੈਂ ਵੇਖਿਆ ਘਰ ਦੇ ਬੂਹੇ ਤੇ ਖੂਨ ਦੇ ਛਿੱਟੇ ਪਏ। ਆਹੋ, ਲੈ ਵੇ ਬਚਨ ਸਿਉਂ, ਤਰ ਗਿਆ ਬੇੜਾ, ਕਰਤਾ ਈ ਕਿਸੇ ਨੇ, ਪਾ ਤੇ ਸਿਆਪੇ ਪੁੱਤ। ਪੁੱਤ, ਬਸ ਉਹ ਦਿਨ ਗਿਆ ਤੇ ਅੱਜ ਦਾ ਦਿਨ ਕੋਈ ਕੰਮ ਕਿਤੇ ਚੱਜ ਦਾ ਨਹੀਂ ਹੋਇਆ ਪੁੱਤ। ਮੇਰੇ ਆ ਪੁੱਤ ਦਾ ਕੰਮ ਵੀ ਸਾਰਾ ਰੁਕਿਆ ਪਿਆ ਵਾ ਕਿ। ਗਈ ਬਾਬੇ ਕੋਲ ਭੈਣ ਜੀ, ਬਾਬੇ ਨੇ ਮੈਨੂੰ ਦੱਸਿਆ ਵੀ ਤੁਹਾਡੇ ਕਿਸੇ ਆਪਣੇ ਨੇ ਕੁਛ ਕੀਤਾ ਵਾ। ਮੈਂ ਤਾਂ ਸਾਰੇ ਰਿਸ਼ਤੇਦਾਰ ਬੁਲਾਉਣੇ ਛੱਡ ਤੇ। ਮੈਂ ਨਹੀਂ ਤਾਂ ਨਾ ਸਹੀ, ਜਾਓ ਪਰੇ ਪਰੇ, ਇਹੋ ਜਿਹਿਆਂ ਕੋਲੋਂ ਕੀ ਲੈਣਾ ਜੇ। ਸੁਣੋ ਭੈਣ ਜੀ, ਇੱਕ ਦਿਨ ਮੈਂ ਬੂਹਿਓਂ ਬਾਹਰ ਨਿਕਲੀ ਤੇ ਘਰ ਦੇ ਬਾਹਰ ਮਾਂਜਾ ਖਿੱਲਰਿਆ ਪਿਆ, ਐ ਪੂਰਾ ਮਾਂਜਾ ਖਿੱਲਰਿਆ। ਮੈਂ ਤੇ ਲੜ ਪਈ, ਮੈਂ ਕਿਹਾ ਕਿਹੜਾ ਕੰਜਰ ਆ, ਮੈਂ ਕਿਹਾ ਕਿਹਦਾ ਸਿਆਪਾ ਜਿਹਨੇ ਆ ਕੀਤਾ ਮੇਰੇ ਬੂਹੇ ਦੇ ਬਾਹਰ, ਕੌਣ ਮਾਂਜਾ ਖਿਲਾਰ ਕੇ ਗਿਆ, ਮੈਨੂੰ ਦੱਸੋ। ਉਹ ਤੇ ਫਿਰ ਗਵਾਂਢੀਆਂ ਦੀ ਨਿਕਲੀ ਰਾਣੋ, ਕਹਿੰਦੀ, ਆਂਟੀ ਜੀ, ਮੈਂ ਡਈ ਹਾਂ ਝਾੜੂ ਮਾਰਨ ਤੇ ਮੇਰਾ ਮਾਂਜਾ ਖਿੱਲਰ ਗਿਆ ਤੇ ਮੈਂ ਟਾਕੀ ਲੈਣ ਗਈ ਹਾਂ ਅੰਦਰੋਂ, ਮੈਂ ਕਿਹਾ ਲਿਆ ਕੇ ਤੇ ਆ ਕੇ ਬੰਨ੍ਹਦੀ ਹਾਂ। ਮੈਂ ਕਿਹਾ ਭੈਣ ਫਿਰ ਠੀਕ ਆ, ਮੈਨੂੰ ਤੇ ਲੱਗਾ ਕੋਈ ਟੂਣਾ ਟਾਣਾ ਕਰ ਗਿਆ। ਚਲੋ ਸਾਰੀਆਂ ਗੱਲਾਂ ਦਾ ਹੋ ਗਿਆ ਹੋਣਾ ਹੁਣ ਨਿਬੇੜਾ, ਪਰ ਜਿਹੜੀ ਖੂਨ ਦੇ ਛਿੱਟੇ ਵਾਲੀ ਗੱਲ ਏ, ਇਹ ਸੱਚੀ ਜੇ, ਮੇਰੇ ਘਰੇ ਖੂਨ ਦੇ ਛਿੱਟੇ ਪਏ ਜੇ।
ਮੰਮੀ।
ਹਾਂ ਪੁੱਤ।
ਆ ਸੌਸ ਦੀ ਬੋਤਲ ਕਿੰਨੇ ਤੋੜੀ ਆ ਵੇ? ਕਿੱਥੇ ਥਾਂ ਥਾਂ ਖਿੱਲਰੀ ਫਿਰਦੀ ਆ?
ਸੌਸ ਦੀ ਸ਼ੀਸ਼ੀ ਟੁੱਟ ਗਈ ਆ। ਅੱਛਾ, ਖੂਨ ਦੇ ਛਿੱਟੇ ਨਹੀਂ, ਉਹ ਫਿਰ ਸੌਸ ਦੀ ਸ਼ੀਸ਼ੀ ਸੀਗੀ।